ਉਹ ਭਾਜੀ ਰੱਬ ਦਾ ਵੀ ਕੀ ਕਸੂਰ ਵਾ?
ਥੁੱਕਦੇ ਮੇਰੇ ਮੂੰਹ ਤੇ ਥੁੱਕਦੇ।
ਬ- ਬਲਗਮ ਆ ਗਈ ਭਾਜੀ, ਬਲਗਮ ਆ ਗਈ। ਚਲੋ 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 ਚਲੋ।
three two one.
ਰੱਬ ਦਾ ਹੀ ਭਾਜੀ ਕੀ ਕਸੂਰ ਵਾ, ਧੱਕਾ ਇਦਾਂ ਦਾ ਹੋ ਜਾਂਦਾ ਵਾ।
ਜਿਹੜੀ ਅੱਗੇ ਨਹੀਂ ਮੰਨੀ ਤੇ ਹੁਣ ਮੰਨ ਲੈਣਗੇ।
ਜਿਹੜੀ ਰਹਿੰਦੀ ਖੁੰਦੀ ਕੁਸ ਦੀਦੀ
ਦੀਦੀ ਕਿਤੇ ਚੱਲੀ? ਗੋੜੇ ਗੋੜੇ ਖਲਾਰਾ ਪਿਆ ਵਾ ਕਿਤੇ। ਤੇ ਨਾਲੇ ਇੱਕ ਮੇਰੀ ਗੱਲ ਸੁਣ ਲਓ ਹੋਰ ਕੰਨ ਖੋਲ ਕੇ। ਕੀ ਗਾੜੀ ਕਹਿਣਾ?
ਦੋ ਇੱਕ।
ਜੇ ਮੇਰੀ ਗੱਲ ਨਾ ਨਾ ਮੰਨੀ, ਹਾਏ ਕੀ ਹੋ ਗਿਆ ਗਾੜੀ?
ਮੈਂ ਹੁਣੇ ਫੋਨ ਕਰ ਦੇਣਾ।
ਹੁਣ ਮੈਂ ਹੁਣੇ ਫੋਨ ਕਰ ਦੇਣਾ, ਹੁਣੇ ਹੁਣੇ।
ਦੋ ਇੱਕ।
ਜੇ ਮੇਰੀ ਗੱਲ ਤੁਸੀਂ ਨਾ ਨਾ ਮੰਨੀ ਤੇ ਮੈਂ ਵੀ ਫੋਨ ਨਾ ਕੀਤਾ ਹੀ ਖੜਿਆ ਵੇਖ ਲਿਓ।
ਇੱਕ।
ਮੇਰੀ ਹਾਏ
ਜੇ ਮੇਰੀ ਗੱਲ
ਭਾਜੀ ਉਹਨੇ ਕਹਿਣਾ ਵੀ ਆਪਣੀ ਵਾਰੀ ਹਾਈ।
ਚਲੋ ਮੇਰੀ ਮੇਰੀ ਗੱਲ ਸੁਣ ਲਓ ਕੰਨ ਖੋਲ ਕੇ।
ਦੋ ਇੱਕ।
ਵੀ ਕੇਸ ਕਰ ਦੇਣਾ ਤੁਹਾਡੇ ਤੇ, ਤੇ ਮੈਨੂੰ ਨੌਕਰੀ ਦਾ ਡਰ ਵਾ, ਉਹ ਵੀ ਜਾਂਦੀ ਰਹਿਣੀ ਆ। ਫੇਰ ਚੰਗੇ ਰਹੇਂਗੇ, ਚੰਗੇ ਰਹੇਂਗੇ, ਚੰਗੀ ਰਹੇਂਗੀ। ਚਲੋ
ਹਿੰਦੀ ਚ ਬੋਲਣਾ ਡਾਇਲੋਗ।
ਚੰਗੇ ਰਹੇਂਗੇ।
ਦੋ ਇੱਕ।
ਉਹ ਜੇ ਉਹਨੂੰ ਮੈਂ ਕੋਈ ਗੱਲ ਕਹਿਣਾ ਵਾ ਨਾ।
ਇੱਕ।
ਓਹੋ ਆ ਕੰਮ ਸਵਾਹ ਕਰਨ ਦੀ ਆ। ਆ ਹੱਥ ਲਾ ਕੇ ਵੇਖ ਇੱਧਰ ਵੇਖ, ਆ ਵੇਖ ਘੱਟਾ ਲੱਭਦਾ ਨਹੀਂ।
ਨਹੀਂ ਲੱਭਦਾ ਭਾਜੀ, ਇੰਨੀ ਕੁ ਉਂਗਲ ਕੱਢੀ ਇਹਨਾਂ ਨੇ।
ਨਹੀਂ ਨਹੀਂ ਦੰਗਾ।
ਆਵੇ।
ਇੱਕ ਦੋ ਇੱਕ।
ਚੱਲ ਦਾਲ ਤੇ ਬਣ ਹੀ ਗਈ ਆ, ਹੋਰ ਵੇਖ ਲੈਂਦੀ ਕੰਮ ਹੁਣ।
ਮੰਮੀ ਕੀ ਡੇ ਆ ਕਰਨਾ?
ਪੁੱਤ ਦਾਲ ਬਣਾ ਕੇ ਹਟੀ ਆ।
ਲੱਗੀ ਬੜੀ ਕਹਿਣਾ ਕੱਲ ਨੂੰ ਵੀਰ ਜੀ ਉਹਨਾਂ ਨੇ ਆਉਣਾ ਤੇ
ਇਹ ਆ ਰਹੀ ਭੈਣ ਜੀ ਨੂੰ ਦਬਕੇ ਮਾਰ
ਨਾਰਮਲ ਸੀਨ।
ਸੀਨ ਨਹੀਂ ਹੁੰਦਾ ਕਿ।
ਇੱਕ।
ਚੱਲ ਦਾਲ ਤੇ ਬਣ ਗਈ ਆ। ਮੈਂ ਵੀ ਤਾਂ ਸਵੇਰ ਦੀ ਲੱਗੀ ਆ ਇੰਨੀ ਗਰਮੀ ਦੇ ਵਿੱਚ, ਕਾਲੇ ਨਹੀਂ ਪਈਦਾ ਹੁੰਦਾ। ਚੱਲ ਤੈਨੂੰ ਮੈਂ ਦਵਾਈ ਦੇ ਦਿੰਨੀ ਕੋਈ ਸਿਰ ਪੀੜ ਦੀ, ਖਾ ਲਾ ਤੂੰ। ਲਵਲੀ ਨਾਲ ਮੈਂ ਗੱਲ ਕੀਤੀ ਆ ਹੁਣ।
ਇਹ ਕਰ ਇਹ ਥੋੜੀ ਨਹੀਂ ਗੱਲ ਸੁਣੀ ਜਾਣੀ। ਤਿੰਨ ਦੋ ਇੱਕ।
ਜੇ ਜ਼ਹਿਰ ਹੈਗੀ ਨਾ ਉਹ ਦੇ ਦਿਓ।
ਹਾਏ ਹਾਏ ਮੇਰੀ ਧੀ ਏਦਾਂ ਨਾ ਕਰ, ਤੇਰੇ ਆਸਰੇ ਨਾਲ।
ਨਾ ਨਾ ਮੇਰੀ ਇੱਕ।
ਨਾ ਨਾ ਧੀਏ, ਜ਼ਹਿਰ ਖਾਨ ਤੇਰੇ ਦੁਸ਼ਮਣ।
ਜੇ ਤਾਂ ਤੁਸੀਂ ਇੱਥੇ ਰੱਖਣਾ ਵਾ ਤਾਂ ਵੀ ਠੀਕ ਵਾ, ਜੇ ਨਹੀਂ ਨਾ ਰੱਖਣਾ ਤੇ ਆਪਣਾ ਹਾਲ ਵੇਖ ਲਿਓ ਫਿਰ।
ਏਸੀ ਵਾਲੀ ਗੱਲ ਕਰ ਲੈਣੀ ਕੀ ਆ?
ਤੇ ਲਵਲੀ, ਤੂੰ ਇੰਨਾ ਡਰਨ ਡਿਆ ਵਾ, ਥੋੜੀ ਬਹੁਤੀ ਤੇ ਗੱਲ ਕਰਨੀ ਸੀ ਨਾ ਉਹਦੇ ਨਾਲ।
ਉਹ ਮੇਰੇ ਕੋ ਥਾਣੇ ਛੇਤਰ ਨਹੀਂ ਖਾਦੇ ਜਾਂਦੇ ਜਾ ਕੇ ਆ ਵੇਖੋ। ਚੰਗਾ ਜਿਹੜਾ ਕੰਮ ਕਰਨ ਦੀਆਂ ਜੀ ਨਾ ਕਰੀ ਜਾਓ।
ਚੁੱਪ ਕਰਕੇ ਨਾ ਤੁਹਾਨੂੰ ਨੌਕਰਾਣੀ ਮੈਂ ਕਰਾਂਗੇ ਉੱਥੇ ਦਾ ਵੀ।
ਤੇ ਹੁਣ ਮੈਂ ਦੱਸੋ ਕੀ ਕਰਾਂ ਫਿਰ?
ਵੇ ਸਭ ਕੁਝ ਤੇਰੇ ਹੱਥ ਵੱਸ ਵਾ, ਤੂੰ ਸਭ ਕੁਝ ਕਰ ਸਕਦਾ ਵਾ।
ਮੈਂ ਚੱਲ ਜਾਣਾ ਵਾ, ਸਿੱਧੀ ਗੱਲ ਆ, ਦਸ ਦਿਨ ਰਹਿ ਗਏ ਆ ਨਾ, ਮੈਂ ਚੱਲ ਜਾਣਾ ਵਾ ਮੁੜ ਕੇ ਮੁੜ ਮੁੜ ਕੇ ਨਹੀਂ ਨਿਕਲ।
ਮੰਮੀ,
ਉੱਪਰ ਦੀ ਕਹਿ ਰਹੇ ਭਰਾ। ਤਿੰਨ ਦੋ ਇੱਕ।
ਜੇ ਤੇਰੇ ਕੋ ਕੁਝ ਨਹੀਂ ਨਾ ਹੁੰਦਾ, ਫਿਰ ਸਾਨੂੰ ਮਾਵਾਂ ਧੀਆਂ ਨੂੰ ਨਾ ਨੌਕਰਾਣੀਆਂ ਬਣਾ ਛੱਡ, ਸਾਰਾ ਦਿਨ ਘਰ ਦਾ ਕੰਮ ਕਰਦਿਆਂ ਰਹੇਗਾ।
ਜੇ ਅੱਜ ਵੀਡੀਓ ਛੇਤੀ ਬਣਾਉਣੇ ਆ ਨਾ ਤੇ ਜਾਣ ਖੜ। ਇੱਕ।
ਆਪਣਾ ਸੋਚੀ ਜਾਵੀਂ।
ਤੇ ਮੇਰੀ ਗੱਲ ਸੁਣੋ, ਇਹਨੇ ਇਦਾਂ ਨਹੀਂ ਸੈੱਟ ਆਉਣਾ।
ਉੱਪਰ ਦੀ ਟਿਕਟ।
ਐਂਡ ਇੱਕ।
ਮੰਮੀ, ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ ਤੇ ਮੇਰੀ
ਇੱਕ ਦੋ ਇੱਕ।
ਹਾਏ ਹਾਏ, ਸਵੇਰ ਦੀ ਥੱਕ ਗਈ। ਬਣਾਉਣ ਨੂੰ ਰਮਨ ਤੇ ਗੱਡੀ ਚਾਹੀਦੀ ਆ ਤੁਹਾਨੂੰ ਪਿਓ ਪੁੱਤਾਂ ਨੂੰ। ਤੁਸੀਂ ਦੋਵੇਂ ਨਹੀਂ ਬੁਰੇ ਬਣਦੇ ਵੀ ਅਸੀਂ ਨਹੀਂ ਬੁਰੇ ਬਣਨਾ।
ਮਾਸਟਰ ਗਾੜੀ।
ਇੱਕ।
ਰਮਨ, ਚੁੱਪ ਕਰਕੇ ਕੰਮ ਕਰੀ ਜਾ।
ਉਹ ਭੈਣ ਜੀ, ਅੱਗੇ ਗੱਲ ਕੀ ਚੱਲਣੀ ਆ, ਬਥੇਰਾ ਉਹਨੂੰ ਤਾਂ ਮੈਂ ਵੱਢਿਆ ਵਾ ਤੇ ਉਹ ਗਾੜੀਆਂ ਕਹੀ ਜਾਂਦੀ ਆ ਵਿਚੋਲਿਆਂ ਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਵਿਚੋਲੇ ਨੂੰ ਇੰਨਾ ਪਤਾ ਸੀ ਵੀ ਉਂਗਲ ਗਾਂਹ ਕਰਕੇ ਛਾਪ ਪਾਉਣੀ ਆ, ਤੇ ਇੰਨਾ ਨਹੀਂ ਪਤਾ ਵੀ ਕਿੱਡੀ ਵੀ ਪਾਉਣੀ।
ਇੱਕ।
ਮੈਂ ਕਿਹਾ ਛਾਪ ਪਵਾਉਣ ਦਾ ਤੁਹਾਨੂੰ ਪਤਾ ਸੀਗਾ ਵੀ ਉਹ ਪਵਾਉਣੀ ਆ।
ਗੱਲ ਕੋਲ ਮੈਨੂੰ ਲੱਗਦਾ ਇੰਨੀ ਕੀ ਆ, ਕਦੋਂ ਦੇ ਅਸੀਂ ਇੱਥੇ ਆਣ ਕੇ।
ਮਾਸਟਰ ਪੱਖਾ ਚਲਾ।
ਦੋ ਇੱਕ।
ਇਹਨਾਂ
ਦੋ ਇੱਕ।
ਨਹੀਂ, ਕਿਹੜੀ ਦੁਨੀਆ 'ਚ ਫਿਰਨ ਡਈ ਆ?
ਯਾਰ, ਸਾਰੀਆਂ ਗਲਤੀਆਂ ਤੂੰ ਹੀ ਕਰਨੀਆਂ। ਇੱਕ।
ਤੁਸੀਂ ਕਰ ਲਓ ਜੋ ਕਰਨਾ, ਵੇਖਣਾ ਭਲਾ ਕੁੜੀ ਨੂੰ ਕੀ ਤੰਗ ਕਰਦੇ ਆ। ਓਹੋ। ਤੇ ਕਿ ਭੈਣ ਜੀ ਆਪਣੇ ਕੋਲੋਂ ਹੀ ਕਹਿਣ ਦੇ ਹੁਣ ਤੇ ਉਹ ਤੇ ਮੈਂ ਕਹਿੰਦਾ ਕਿ ਸਾਰਾ ਕੰਮ ਹੀ ਉਹਨਾਂ ਦਾ।
ਗੋੜੇ ਗੋੜੇ ਖਲਾਰਾ ਪਿਆ ਵਾ ਕਿਤੇ। ਤੇ ਨਾਲੇ ਇੱਕ ਮੇਰੀ ਗੱਲ ਸੁਣ ਲਓ ਹੋਰ ਕੰਨ ਖੋਲ ਕੇ। ਕੀ ਗਾੜੀ ਕਹਿਣਾ?
ਦੋ ਇੱਕ।
ਜੇ ਮੇਰੀ ਗੱਲ ਨਾ ਨਾ ਮੰਨੀ, ਹਾਏ ਕੀ ਹੋ ਗਿਆ ਗਾੜੀ?
ਮੈਂ ਹੁਣੇ ਫੋਨ ਕਰ ਦੇਣਾ।
ਹੁਣ ਮੈਂ ਹੁਣੇ ਫੋਨ ਕਰ ਦੇਣਾ, ਹੁਣੇ ਹੁਣੇ।
ਦੋ ਇੱਕ।
ਜੇ ਮੇਰੀ ਗੱਲ ਤੁਸੀਂ ਨਾ ਨਾ ਮੰਨੀ ਤੇ ਮੈਂ ਵੀ ਫੋਨ ਨਾ ਕੀਤਾ ਹੀ ਖੜਿਆ ਵੇਖ ਲਿਓ।
ਇੱਕ।
ਮੇਰੀ ਹੋਏ।
ਜੇ ਮੇਰੀ ਗੱਲ
ਭਾਜੀ ਉਹਨੇ ਕਹਿਣਾ ਵੀ ਆਪਣੇ ਵਾਰੀ ਹਾਈ।
ਚਲੋ ਮੇਰੀ ਮੇਰੀ ਗੱਲ ਸੁਣ ਲਓ ਕੰਨ ਖੋਲ ਕੇ।
ਦੋ ਇੱਕ।
ਵੀ ਕੇਸ ਕਰ ਦੇਣਾ ਤੁਹਾਡੇ ਤੇ, ਤੇ ਮੈਨੂੰ ਨੌਕਰੀ ਦਾ ਡਰ ਵਾ, ਉਹ ਵੀ ਜਾਂਦੀ ਰਹਿਣੀ ਆ। ਫੇਰ ਚੰਗੇ ਰਹੇਂਗੇ? ਚੰਗੇ ਰਹੇਂਗੇ, ਚੰਗੀ ਰਹੇਂਗੀ। ਚਲੋ।
ਹਿੰਦੀ ਚ ਬੋਲਣਾ ਡਾਇਲੋਗ।
ਚੰਗੇ ਰਹੇਂਗੇ।
ਦੋ ਇੱਕ।
ਉਹ ਜੇ ਉਹਨੂੰ ਮੈਂ ਕੋਈ ਗੱਲ ਕਹਿਣਾ ਵਾ ਨਾ।
ਇੱਕ।
ਓਹੋ, ਆ ਕੰਮ ਸਵਾਹ ਕਰਨ ਦੀ ਆ। ਆ ਹੱਥ ਲਾ ਕੇ ਵੇਖ ਇੱਧਰ ਵੇ, ਆ ਵੇਖ ਘੱਟਾ ਲੱਭਦਾ ਨਹੀਂ।
ਨਹੀਂ ਲੱਭਦਾ ਭਾਜੀ, ਇੰਨੀ ਕੁ ਉਂਗਲ ਕੱਢੀ ਇਹਨਾਂ ਨੇ।
ਨਹੀਂ ਨਹੀਂ ਦੰਦਾ।
ਆਵੇ।
One two one.
ਚੱਲ ਦਾਲ ਤੇ ਬਣ ਹੀ ਗਈ ਆ, ਹੋਰ ਵੇਖ ਲੈਂਦੀ ਕੰਮ ਹੁਣ।
ਮੰਮੀ, ਕੀ ਡੇ ਆ ਕਰਨਾ?
ਪੁੱਤ, ਦਾਲ ਬਣਾ ਕੇ ਹਟੀ ਆ।
ਲੱਗੀ ਬੜੀ ਕਹਿਣਾ ਕੱਲ ਨੂੰ ਵੀਰ ਜੀ ਉਹਨਾਂ ਨੇ ਆਉਣਾ ਤੇ
ਫੀਲ ਨਹੀਂ ਆ ਰਹੀ ਭੈਣ ਜੀ ਨੂੰ ਦਬਕੇ ਮਾਰ।
ਨਾਰਮਲ ਸੀਨ।
ਸੀਨ ਨਹੀਂ ਹੁੰਦਾ ਕਿ।
ਵਨ।
ਚੱਲ ਦਾਲ ਤੇ ਬਣ ਗਈ ਆ। ਮੈਂ ਵੀ ਤਾਂ ਸਵੇਰ ਦੀ ਲੱਗੀ ਆ ਇੰਨੀ ਗਰਮੀ ਦੇ ਵਿੱਚ, ਕਾਲੇ ਨਹੀਂ ਪਈਦਾ ਹੁੰਦਾ। ਚੱਲ ਤੈਨੂੰ ਮੈਂ ਦਵਾਈ ਦੇ ਦਿੰਨੀ ਕੋਈ ਸਿਰ ਪੀੜ ਦੀ, ਖਾ ਲਾ ਤੂੰ। ਲਵਲੀ ਨਾਲ ਮੈਂ ਗੱਲ ਕੀਤੀ ਆ ਹੁਣ।
ਇਹ ਕਰ ਇਹ ਥੋੜੀ ਨਹੀਂ ਗੱਲਾਂ ਸੁਣੀਆਂ ਗਈਆਂ। ਤਿੰਨ ਦੋ ਇੱਕ।
ਜੇ ਜ਼ਹਿਰ ਹੈਗੀ ਨਾ, ਉਹ ਦੇ ਦਿਓ।
ਹਾਏ ਹਾਏ, ਮੇਰੀ ਧੀ, ਏਦਾਂ ਨਾ ਕਰ, ਤੇਰੇ ਆਸਰੇ ਨਾਲ ਤੇ
ਨਾ ਨਾ ਮੇਰੀ ਇੱਕ।
ਨਾ ਨਾ ਧੀਏ, ਜ਼ਹਿਰ ਖਾਨ ਤੇਰੇ ਦੁਸ਼ਮਣ।
ਜੇ ਤਾਂ ਤੁਸੀਂ ਇੱਥੇ ਰੱਖਣਾ ਵਾ ਤਾਂ ਵੀ ਠੀਕ ਵਾ, ਜੇ ਨਹੀਂ ਨਾ ਰੱਖਣਾ ਤੇ ਆਪਣਾ ਹਾਲ ਵੇਖ ਲਿਓ ਫਿਰ।
ਏਸੀ ਵਾਲੀ ਗੱਲ ਕਰ ਲੈਣੀ ਕੀ ਆ?
ਤੇ ਲਵਲੀ, ਤੂੰ ਇੰਨਾ ਡਰਨ ਡਿਆ ਵਾ, ਥੋੜੀ ਬਹੁਤੀ ਤੇ ਗੱਲ ਕਰਨੀ ਸੀ ਨਾ ਉਹਦੇ ਨਾਲ।
ਉਹ ਮੇਰੇ ਕੋ ਥਾਣੇ ਛੇਤਰ ਨਹੀਂ ਖਾਦੇ ਜਾਂਦੇ ਜਾ ਕੇ ਆ ਵੇਖੋ। ਚੰਗਾ, ਜਿਹੜਾ ਕੰਮ ਕਰਨ ਦੀਆਂ ਜੀ ਨਾ ਕਰੀ ਜਾਓ।
ਚੁੱਪ ਕਰਕੇ ਨਾ ਤੁਹਾਨੂੰ ਨੌਕਰਾਂ ਮੈਂ ਕਰਾਂਗੇ ਉੱਥੇ ਦਾ ਵੀ।
ਤੇ ਹੁਣ ਮੈਂ ਦੱਸੋ ਕੀ ਕਰਾਂ ਫਿਰ?
ਵੇ ਸਭ ਕੁਝ ਤੇਰੇ ਹੱਥ ਵੱਸ ਵਾ, ਤੂੰ ਸਭ ਕੁਝ ਕਰ ਸਕਦਾ ਵਾ।
ਮੈਂ ਚੱਲ ਜਾਣਾ ਵਾ, ਸਿੱਧੀ ਗੱਲ ਆ, ਦਸ ਦਿਨ ਰਹਿ ਗਏ ਆ ਨਾ, ਮੈਂ ਚੱਲ ਜਾਣਾ ਵਾ ਮੁੱਕ ਕੇ ਮੋੜ ਮੁੜ ਕੇ ਨਹੀਂ ਨਿਕਲ।
ਮੰਮੀ,
ਉੱਪਰ ਦੀ ਕਹਿ ਦਿਓ ਭਰਾ। ਤਿੰਨ ਦੋ ਇੱਕ।
ਜੇ ਤੇਰੇ ਕੋ ਕੁਛ ਨਹੀਂ ਨਾ ਹੁੰਦਾ, ਫਿਰ ਸਾਨੂੰ ਮਾਵਾਂ ਧੀਆਂ ਨੂੰ ਨਾ ਨੌਕਰਾਣੀਆਂ ਬਣਾ ਛੱਡ, ਸਾਰਾ ਦਿਨ ਘਰ ਦਾ ਕੰਮ ਕਰਦਿਆਂ ਰਹੇਗਾ।
ਜੇ ਅੱਜ ਵੀਡੀਓ ਛੇਤੀ ਬਣਾਉਣੇ ਆ ਨਾ ਤੇ ਜਾਣ ਸਰ। ਇੱਕ।
ਆਪਣਾ ਸੋਚੀ ਜਾਵੀਂ।
ਤੇ ਮੇਰੀ ਗੱਲ ਸੁਣੋ, ਇਹਨੇ ਇਦਾਂ ਨਹੀਂ ਸੈੱਟ ਆਉਣਾ।
ਉੱਪਰ ਦੀ ਟਿਕਟ।
ਐਂਡ ਇੱਕ।
ਮੰਮੀ, ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ ਤੇ ਮੇਰੀ
ਇੱਕ ਦੋ ਇੱਕ।
ਹਾਏ ਹਾਏ, ਸਵੇਰ ਦੀ ਥੱਕ ਗਈ। ਬਣਾਉਣ ਨੂੰ ਰਮਨ ਤੇ ਗੱਡੀ ਚਾਹੀਦੀ ਆ ਤੁਹਾਨੂੰ ਪਿਓ ਪੁੱਤਾਂ ਨੂੰ। ਤੁਸੀਂ ਦੋਵੇਂ ਨਹੀਂ ਬੁਰੇ ਬਣਦੇ ਵੀ ਅਸੀਂ ਨਹੀਂ ਬੁਰੇ ਬਣਨਾ।
ਮਾਸਟਰ ਗਾੜੀ।
ਬੋਲ।
ਇੱਕ।
ਰਮਨ, ਚੁੱਪ ਕਰਕੇ ਕੰਮ ਕਰੀ ਜਾ।
ਉਹ ਭੈਣ ਜੀ, ਅੱਗੇ ਗੱਲ ਕੀ ਚੱਲਣੀ ਆ, ਬਥੇਰਾ ਉਹਨੂੰ ਤਾਂ ਮੈਂ ਵੱਢਿਆ ਵਾ ਤੋ ਗਾੜੀਆਂ ਕਹੀ ਜਾਂਦੀ ਆ ਵਿਚੋਲਿਆਂ ਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਵਿਚੋਲੇ ਨੂੰ ਇੰਨਾ ਪਤਾ ਸੀ ਵੀ ਉਂਗਲ ਗਾਂਹ ਕਰਕੇ ਛਾਪ ਪਾਉਣੀ ਆ, ਤੇ ਇੰਨਾ ਨਹੀਂ ਪਤਾ ਵੀ ਕਿੱਡੀ ਵੀ ਹੋਣੀ।
ਇੱਕ।
ਮੈਂ ਕਿਹਾ ਛਾਪ ਪਵਾਉਣ ਦਾ ਤੁਹਾਨੂੰ ਪਤਾ ਸੀਗਾ ਵੀ ਉਹ ਪਵਾਉਣੀ ਆ।
ਗੱਲ ਕੋਲ ਮੈਨੂੰ ਲੱਗਦਾ ਇੰਨੀ ਕੀ ਆ, ਕਦੋਂ ਦੇ ਅਸੀਂ ਇੱਥੇ ਆਣ ਕੇ।
ਮਾਸਟਰ ਪੱਖਾ ਚਲਾ।
ਦੋ ਇੱਕ।
ਇਹਨਾਂ
ਦੋ ਇੱਕ।
ਨਹੀਂ, ਕਿਹੜੀ ਦੁਨੀਆ 'ਚ ਫਿਰਨ ਡਈ ਆ?
ਯਾਰ, ਸਾਰੀਆਂ ਗਲਤੀਆਂ ਤੂੰ ਹੀ ਕਰਨੀਆਂ। ਇੱਕ।
ਤੁਸੀਂ ਕਰ ਲਓ ਜੋ ਕਰਨਾ, ਵੇਖਣਾ ਭਲਾ ਕੁੜੀ ਨੂੰ ਕੀ ਤੰਗ ਕਰਦੇ ਆ। ਓਹੋ। ਤੇ ਕਿ ਭੈਣ ਜੀ ਆਪਣੇ ਕੋਲੋਂ ਹੀ ਕਹਿਣ ਦੇ ਹੁਣ ਤੇ ਉਹ ਤੇ ਮੈਂ ਕਹਿੰਦਾ ਕਿ ਸਾਰਾ ਕੰਮ ਹੀ ਉਹਨਾਂ ਦਾ।